ਜਿੱਥੇ ਅੰਬਾਨੀਆਂ ਦੇ ਵਿਆਹ ਤੇ ਮੇਲਾ ਲਾਤਾ ਸੀ Diljit Dosanjh ਨੇ, ਉੱਥੇ ਹੀ ਦਸਾਂਝਾਂ ਵਾਲਾ ਜਦੋਂ ਪਹਾੜਾਂ ਦੇ ਵਿੱਚ ਪਹੁੰਚਿਆ ਤਾਂ ਪਹਾੜੀ ਲੋਕਾਂ ਦਾ ਵੀ ਦਿਲ ਜਿੱਤ ਲਿਆ ਤੇ ਉਹਨਾਂ ਦੇ ਨਾਲ ਦਿਲ ਜਿੱਤਦੀ ਹੋਈ ਉਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਤੇ ਵਾਇਰਲ ਹੋਈ ਪਈ ਹੈ ਵੀਡੀਓ। ਕਹਿੰਦੇ ਦਸਾਂਝਾਂ ਵਾਲੇ ਨੇ ਪਹਿਲਾਂ ਅੰਬਾਨੀਆਂ ਦੇ ਦਿਲ ਜਿੱਤ ਲਏ, ਉਸ ਤੋਂ ਬਾਅਦ ਹੁਣ ਹਿਮਾਚਲ ਦਾ ਟੂਰ ਸੀ ਤੇ ਹਿਮਾਚਲ ਦੇ ਟੂਰ ਦੇ ਦੌਰਾਨ ਇੱਕ ਵੀਡੀਓ ਸਾਂਝੀ ਕੀਤੀ ਹੈ। ਉਹਨਾਂ ਦੇ ਨਾਲ ਡਾਂਸ ਵੀ ਕਰਦਾ ਨਜ਼ਰ ਆਇਆ ਤੇ ਉਹਨਾਂ ਦੇ ਨਾਲ ਗੀਤ ਵੀ ਗਾਉਂਦਾ ਨਜ਼ਰ ਆਇਆ ਤੇ ਪਹਾੜੀ ਲੋਕਾਂ ਦਾ ਵੀ ਦਿਲ ਜਿੱਤ ਲਿਆ Diljit Dosanjh ਨੇ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਕੀ ਕੁਝ ਕੀਤਾ ਹਨਾ। ਹਾਸੇ ਮਜ਼ਾਕ ਵਾਲੀਆਂ ਵੀਡੀਓ ਹੁੰਦੀਆਂ Diljit Dosanjh ਦੀਆਂ। ਤੇ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਜਿਹੜੇ ਦੋਸਤ ਇਹ ਸਮਝਦੇ ਨੇ ਵੀ ਮਜ਼ਾਕ, ਯਾਰ ਇੱਕ ਮਜ਼ਾਕੀਆ ਬੰਦਾ ਨਾ ਜਦੋਂ ਮਜ਼ਾਕ ਕਰਦਾ ਤਾਂ ਉਹਦੇ ਵੱਖਰੇ ਢੰਗ ਹੁੰਦੇ ਨੇ ਨਾ। ਦਿਲਜੀਤ ਜਦੋਂ ਵੀ ਜਾਂਦਾ ਜਾਂ ਕੋਈ ਵੀਡੀਓ ਪਾਉਂਦਾ ਤਾਂ ਉਹਦੇ ਵਿੱਚ ਇੱਕ ਵੱਖਰਾ ਰੂਪ, ਵੱਖਰਾ ਢੰਗ ਦੇਖਣ ਨੂੰ ਮਿਲਦਾ। ਉਹ ਵੀਡੀਓ ਦੇਖਦੇ ਹਾਂ ਪਹਿਲਾਂ ਵੀ ਕੀ ਕੁਝ ਕੀਤਾ ਹਨਾ। ਆ ਜਾਓ, ਆਹ ਦੇਖੋ, ਪਹਿਲਾਂ ਉਹਨਾਂ ਤੋਂ ਗੀਤ ਸੁਣਿਆ, ਉਹਨਾਂ ਨੇ ਵੀ ਡਿਮਾਂਡ ਰੱਖਤੀ।
ਤੇਰੇ ਬਗੈਰ ਲੱਗਦੀ ਦੁਨੀਆ ਜ਼ਹਿਰ, ਕਿਵੇਂ ਲੈ ਜੁ ਕੋਈ ਰਹਿ, ਪੈ ਗਏ ਕਈਆਂ ਨਾਲ ਵੈਰ।
ਆਹ ਦੇਖੋ, ਦਿਲਜੀਤ ਨੇ ਵੀ ਗੀਤ ਸੁਣਾਇਆ ਇਹਨਾਂ ਨੂੰ।
अब मेरे एक स्टाफ है, उनका वो मैसेज आ रहा है कि वहाँ पे वो आए हुए हैं।
ਹੂੰ ਹਾਏ ਹਾਏ
फोटो जरूर खिंचवाना, मैं तो नीचे हूँ।
ਹਾਏ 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 ਅਰੇ ਭੇਜ ਫੋਟੋ ਭੇਜ।
ਪਲੀਜ਼ ਪਲੀਜ਼ ਫੋਟੋ ਬਹੁਤ ਸਾਰਾ ਖੀਂਚ ਲੈਣਾ ਉਸਕੇ ਸਾਥ ਮੇਰਾ, ਕਿਉਂਕਿ ਛੂਟ ਜਾਏਗਾ।
ਹੈਲੋ ਲੋਬਜ਼ਨ ਜੀ, Diljit Dosanjh है, उसको मेरी तरफ से बहुत बहुत प्यार और सत्कार। आप हमेशा खुश रहें।
बहुत खुश होगी सच्ची।
ਆਹ ਦੇਖੋ ਯਾਰ, ਖੁਸ਼ ਕਰਨ ਦੇ ਵੀ ਵੱਖਰੇ ਤਰੀਕੇ ਹੁੰਦੇ ਆ। ਦੇਖੋ, ਡਾਂਸ ਵੀ ਕੀਤਾ ਉਹਨਾਂ ਨਾਲ।
Thank you.
आप कनाडा टूर के लिए जा रहे हैं, उसके लिए आपको ऑल the best.
ਕਹਿੰਦਾ ਦਸਾਂਝਾਂ ਵਾਲਾ ਟੂਰ ਤੇ ਨਿਕਲਿਆ ਤੇ ਪਹਾੜੀ ਲੋਕਾਂ ਦਾ ਦਿਲ ਜਿੱਤ ਲਿਆ। ਵੀਡੀਓ ਤੁਸੀਂ ਦੇਖੀ ਆ ਵੀ ਵੀਡੀਓ ਦੇ ਵਿੱਚ ਕਿੰਨਾ ਹਾਸਾ ਮਖੌਲ ਹੋਇਆ ਤੇ ਕਿਵੇਂ ਦਿਲ ਜਿੱਤਦਾ ਦਸਾਂਝਾਂ ਵਾਲਾ। ਪਹਿਲਾਂ ਅੰਬਾਨੀਆਂ ਦੇ ਵਿਆਹ 'ਚ ਰੌਣਕਾਂ ਲਾਤੀਆਂ ਤੇ ਹੁਣ ਹਿਮਾਚਲ ਟੂਰ ਵੀ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਜਿਹੜੇ ਕਹਿੰਦੇ ਸੀ ਦਿਲਜੀਤ ਐਵੇਂ ਹੀ ਤੁਰਿਆ ਫਿਰਦਾ ਸੀ, ਯਾਰ ਉਹ ਆਪਦੇ ਕੰਮ ਵਾਸਤੇ ਗਿਆ ਸੀਗਾ, ਉਹ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਦਸਾਂਝਾਂ ਵਾਲਾ ਕਿਵੇਂ ਲੱਗਦਾ ਤੇ ਉਹਦਾ ਰੋਲ ਅਦਾ ਕਰਨ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।